ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਵੀਰ ਕੌਰ। ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ ਇੰਪਰੂਵਮੈਂਟ ਟਰਸਟ ਦੇ ਦਫ਼ਤਰ, ਜਿੱਥੇ ਸ੍ਰੀ ਅਜ਼ਾਦ ਸ਼ਰਮਾ ਆਸਟ੍ਰੇਲੀਆ ਵਾਲੇ ਦੇ ਪਿਤਾ ਜੀ ਦੀ ਪ੍ਰਧਾਨਗੀ ਹੇਠ ਗਲੋਬਲ ਸਨਾਤਨ ਧਰਮ ਸੇਵਾ ਸੁਸਾਇਟੀ ਦੀ ਸਮੁੱਚੀ ਟੀਮ ਵੱਲੋਂ ਨਵ ਨਿਯੁਕਤ ਚੇਅਰਮੈਨ ਯਸ਼ਪਾਲ ਚੌਹਾਨ ਨੂੰ ਸਨਮਾਨਿਤ ਕੀਤਾ ਗਿਆ ਅਤੇ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The AK News। ਪੱਤਰਕਾਰ amriksinghlongowal ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਜੀ, ਅੱਜ ਜੀ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਬਹੁਤ ਹੀ ਅਜੀਜ਼, ਮੇਰੇ ਬੱਚਿਆਂ ਦੇ ਬਰਾਬਰ ਸਾਡੇ ਅਜ਼ਾਦ ਸ਼ਰਮਾ ਜੀ, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਇਸ ਵੇਲੇ ਰਹਿ ਰਹੇ ਹਨ, ਔਰ ਉਹਨਾਂ ਦੇ ਫਾਦਰ ਸਾਹਿਬ ਦੀ ਅਗਵਾਈ ਹੇਠ ਬਹੁਤ ਹੀ ਸ਼ਹਿਰ ਦੇ ਸਨਮਾਨਿਤ ਸ਼ਖਸੀਅਤਾਂ ਸ਼ਮੀ ਕਪੂਰ ਜੀ, ਸਾਡੇ ਰਜੀਵ ਵਿਗ ਜੀ, ਜਿਹੜੇ ਕਿ ਨੀਮ ਵੈਲਫੇਅਰ ਸੁਸਾਇਟੀ ਪੰਜਾਬ ਦੇ ਅਧਿਅਕਸ਼ ਹਨ, ਉਹਨਾਂ ਦੇ ਨਾਲ ਸਾਡੇ ਦੀਪਕ ਪੱਥਰੀਆ ਜੀ ਔਰ ਸਾਡੇ ਲੋਕਤੰਤਰ ਦਾ ਸਤੰਭ, ਸਾਡੇ ਜੋ ਇੱਕ ਚੌਥਾ ਸਤੰਭ ਗਿਣਿਆ ਜਾਂਦਾ ਹੈ ਪੱਤਰਕਾਰਤਾ ਦਾ, ਉਹਦੇ ਭੀਸ਼ਮ ਪਿਤਾਮਾ ਸਾਡੇ ਬਟਾਲੇ ਦੇ ਮੇਰੇ ਬਹੁਤ ਹੀ ਮੇਰੇ ਛੋਟੇ ਵੀਰ ਜੋਗਿੰਦਰ ਅੰਗਰਾਲਾ ਜੀ ਔਰ ਮੇਰੇ ਨਾਲ ਬੈਠੇ ਬਹੁਤ ਹੀ ਮੇਰੇ ਸਨਮਾਨਿਤ ਸਾਥੀਓ, ਅੱਜ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਜ਼ਾਦ ਸ਼ਰਮਾ ਜੀ ਦਾ, ਜਿਨ੍ਹਾਂ ਨੇ ਆਸਟ੍ਰੇਲੀਆ 'ਚ ਬੈਠ ਕੇ ਮੇਰੇ as a chairman improvement trust ਮੈਂ ਚਾਰਜ ਸੰਭਾਲਿਆ। ਉਹਨਾਂ ਨੇ ਉੱਥੋਂ ਕੋਸ਼ਿਸ਼ ਕੀਤੀ ਕਿ ਮੇਰੇ ਆਪਣਾ ਸਾਡੇ ਸੀਨੀਅਰ, ਸਾਡੇ ਜੋ ਮੇਰੇ ਬਾਰੇ ਵੀ ਉਹਨਾਂ ਦੇ ਵਿਚਾਰ ਹਨ, ਸੋ ਬਹੁਤ ਇੱਜ਼ਤ ਮਾਨ ਸਨਮਾਨ ਇੱਥੇ ਵੀ ਕਰਦੇ ਸੀ, ਲੇਕਿਨ ਉੱਥੇ ਬੈਠ ਕੇ ਵੀ ਮੈਂ ਸਮਝਦਾ ਮੈਨੂੰ ਉਹ ਭੁੱਲੇ ਨਹੀਂ। ਸੋ ਮੇਰਾ ਸਨਮਾਨ ਕਰਨ ਵਾਸਤੇ ਸਾਰੀ ਆਪਣੇ ਫਾਦਰ ਸਾਹਿਬ ਦੇ ਅਗਵਾਈ ਇਹ ਟੀਮ ਆਈ ਹੈ। ਸੋ ਜਿਹੜੀ ਸੋਸ਼ਲ ਸਨਾਤਨ ਧਰਮ ਸੁਸਾਇਟੀ ਹੈ, ਇੱਕ ਬਹੁਤ ਹੀ, ਮੈਂ ਕਹਿੰਦਾ, ਆਸਟ੍ਰੇਲੀਆ 'ਚ ਬੈਠ ਕੇ ਉਹਨੂੰ ਸੰਚਾਲਨ ਕਰਨਾ ਉਸ ਚੀਜ਼ ਦਾ, ਔਰ ਸਾਡੇ ਵਾਸਤੇ ਬਹੁਤ ਹੀ ਫਖਰ ਔਰ ਮਾਣ ਦੀ ਗੱਲ ਹੈ। ਜਿਹੜੀ ਸਾਡੀ ਸੰਸਕ੍ਰਿਤੀ, ਸਾਡੇ ਰੀਤੀ ਰਿਵਾਜ ਔਰ ਸਾਡੇ ਜਜ਼ਬਾਤਾਂ ਨਾਲ ਜੁੜੇ ਹੋਏ ਜੋ ਵੀ ਅਸੀਂ ਕਰਮਕਾਂਡ ਸਾਡੇ ਸਨਾਤਨ ਧਰਮ ਦੇ ਵਿੱਚ ਦਰਸਾਏ ਗਏ ਹਨ, ਔਰ ਉਹਨਾਂ ਦਾ ਪ੍ਰਚਾਰ ਕਰਨਾ ਵਿਦੇਸ਼ਾਂ ਦੇ ਵਿੱਚ ਇੱਕ ਸਾਡੇ ਹਿੰਦੁਸਤਾਨੀਆਂ ਵਾਸਤੇ, ਸਾਡੇ ਖਾਸ ਕਰ ਬਟਾਲਾ ਨਿਵਾਸੀਆਂ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ। ਔਰ ਮੈਂ ਅਰਦਾਸ ਕਰਨਾ ਕਿ ਪ੍ਰਮਾਤਮਾ ਉਹਨਾਂ ਨੂੰ ਹੋਰ, ਉਹਨਾਂ ਨੂੰ ਉੱਥੇ ਤਰੱਕੀ ਦੇਵੇ ਔਰ ਇੱਜ਼ਤ ਮਾਨ ਸਨਮਾਨ ਉਹਨਾਂ ਦਾ ਹੋਰ ਉੱਥੇ ਵਧੇ, ਜਿਹਦੇ ਨਾਲ ਅਸੀਂ ਬਟਾਲਾ ਨਿਵਾਸੀ ਵੀ ਫਖਰ ਮਹਿਸੂਸ ਕਰ ਸਕੀਏ। ਸੋ ਮੈਂ ਜਿੰਨੇ ਵੀ ਅੱਜ ਸਾਥੀ ਆਏ ਹਨ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਹਰ ਇੱਕ ਦਾ ਤਨਦੇਹੀ ਨਾਲ ਮੈਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਮੇਰਾ ਬਹੁਤ ਹੀ ਅੱਜ ਮਾਨ ਸਨਮਾਨ ਦਿੱਤਾ ਹੈ ਮੈਨੂੰ। ਔਰ ਮੈਂ ਇੱਕ ਚੀਜ਼ ਦਾ ਵਿਸ਼ਵਾਸ ਦਿਵਾਉਣਾ ਹਾਂ ਕਿ ਜੋ ਮੇਰੀ ਡਿਊਟੀ ਸਾਡੇ ਬਹੁਤ ਹੀ ਐਨਰਜੈਟਿਕ ਔਰ ਬਹੁਤ ਹੀ ਊਰਜਾਵਾਨ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ, ਉਹਨਾਂ ਦੇ ਯਤਨਾਂ ਦੇ ਨਾਲ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਔਰ ਬਟਾਲਾ ਨਿਵਾਸੀਆਂ ਦੀ ਸੇਵਾ ਦੇ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਏਗੀ ਔਰ ਦਿਨ ਰਾਤ ਇੱਕ ਕਰਕੇ ਬਟਾਲਾ ਨੂੰ ਖੂਬਸੂਰਤ ਔਰ ਬਹੁਤ ਹੀ ਸਾਫ਼ ਸੁਥਰਾ ਬਣਾਉਣ ਦੇ ਪ੍ਰਯਾਸ ਕੀਤੇ ਜਾਣਗੇ। ਔਰ ਤੁਹਾਡੇ ਹਰ ਆਦਮੀ ਦੀ, ਹਰ ਸ਼ਹਿਰ ਨਿਵਾਸੀ ਦੀ ਮੈਨੂੰ ਜ਼ਰੂਰਤ ਹੈ ਔਰ ਸਮੇਂ-ਸਮੇਂ ਸਿਰ ਮੇਰਾ ਸਾਥ ਦਿਓ ਤਾਂ ਕਿ ਬਟਾਲਾ ਸ਼ਹਿਰ ਨੂੰ ਅਸੀਂ ਹੋਰ ਖੂਬਸੂਰਤ ਬਣਾ ਸਕੀਏ। Thank you.
ਸਭ ਤੋਂ ਪਹਿਲਾਂ ਤਾਂ ਮੈਂ ਅਜ਼ਾਦ ਸ਼ਰਮਾ ਜੀ, ਜਿਹੜੇ ਪ੍ਰਧਾਨ ਸੁਸਾਇਟੀ ਦੇ ਨੇ, ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਸਾਰੀ ਟੀਮ ਨੇ ਚੌਹਾਨ ਸਾਹਿਬ ਦਾ ਬਹੁਤ-ਬਹੁਤ ਅੱਜ ਮਾਣ ਸਤਿਕਾਰ ਕੀਤਾ ਹੈ। ਯਸ਼ਪਾਲ ਚੌਹਾਨ ਜੀ ਸਾਡੇ ਸਾਰਿਆਂ ਦੇ, ਮੇਰੇ ਤੇ ਵੱਡੇ ਭਰਾ ਨੇ, ਜਿਹੜੇ ਸਵਰਨਕਾਰ ਸੰਘ ਦੇ ਵੀ ਆਲ ਇੰਡੀਆ ਪ੍ਰੈਜ਼ੀਡੈਂਟ ਨੇ, ਸਾਡੀ ਨੀਵ ਦੇ ਚੇਅਰਮੈਨ ਨੇ, ਤੇ ਅੱਜ ਉਹਨਾਂ ਨੂੰ ਟਰਸਟ ਦਾ ਚੇਅਰਮੈਨ ਬਣਾਇਆ ਤੇ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ। ਮੈਂ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸ਼ਹਿਰ ਵਾਸਤੇ ਇੱਕ ਉਹ ਹੀਰਾ ਚੁਣਿਆ ਕਿ ਜਿਹੜਾ ਸ਼ਹਿਰ ਨੂੰ ਇੱਕ ਵੱਖਰੀ ਦਿਸ਼ਾ ਦੇਗਾ, ਜਿਹੜਾ ਕਿ ਸ਼ਹਿਰ ਨੂੰ ਅਸੀਂ ਚਾਹੁੰਦੇ ਹਾਂ ਕਿ ਬਹੁਤ ਵਧੀਆ ਬਣੇ, ਸਾਫ਼ ਸੁਥਰਾ ਬਣੇ, ਤੇ ਉਹ ਆਪਣੇ ਕੰਮ ਉਹਨਾਂ ਨੇ ਸ਼ੁਰੂ ਕਰਤੇ। 3-4 ਦਿਨ ਦੇ ਵਿੱਚ ਹੀ ਉਹਨਾਂ ਦੀ ਸਪੀਡ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ ਤੇ ਮੈਂ ਸਮਝਦਾ ਕਿ ਇੱਕ ਸ਼ਹਿਰ ਨੂੰ ਇੱਕ ਅੱਛਾ ਹੀਰਾ ਮਿਲਿਆ ਹੈ, ਜਿਹੜੇ ਸਾਰੇ ਜਾਣੇ ਅਸੀਂ ਮਿਲ ਕੇ ਸਾਰੇ ਜਾਣੇ ਸਾਥ ਦਈਏ ਤੇ ਸ਼ਹਿਰ ਨੂੰ ਵਧੀਆ ਬਣਾ ਸਕੀਏ।
ਗਲੋਬਲ ਸਨਾਤਨ ਸੇਵਾ ਸੁਸਾਇਟੀ ਵੱਲੋਂ ਪ੍ਰਧਾਨ ਸ਼੍ਰੀ ਅਜ਼ਾਦ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੇ ਪਿਤਾ ਜੀ ਦੀ ਯੋਗ ਅਗਵਾਈ ਹੇਠ ਅੱਜ ਸ਼੍ਰੀ ਯਸ਼ਪਾਲ ਚੌਹਾਨ ਜੀ ਨੂੰ ਨਗਰ ਸੁਧਾਰ ਟਰਸਟ ਬਟਾਲਾ ਦਾ ਚੇਅਰਮੈਨ ਬਣਨ ਤੇ ਜਿੱਥੇ ਵਧਾਈ ਦੇਣ ਆਏ ਆ, ਉੱਥੇ ਹੀ ਉਹਨਾਂ ਨੂੰ ਅੱਜ ਗਲੋਬਲ ਸੇਵਾ ਸੁਸਾਇਟੀ ਵੱਲੋਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਨੇ ਔਰ ਲੋਕਾਂ ਨੂੰ ਅਪੀਲ ਕਰਦੇ ਆ ਕਿ ਨਗਰ ਸੁਧਾਰ ਟਰਸਟ ਨਾਲ ਸੰਬੰਧਿਤ ਜਿੰਨੇ ਵੀ ਉਹ ਕੰਮ ਨੇ, ਉਹ ਬੇਝਿਜਕ ਹੋ ਕੇ ਸ਼੍ਰੀ ਚੌਹਾਨ ਜੀ ਕੋਲ ਆਉਣ, ਕਿਉਂਕਿ ਯਸ਼ਪਾਲ ਚੌਹਾਨ ਜੀ ਜਿੱਥੇ ਇੰਟਰਨੈਸ਼ਨਲ ਔਰ ਨੈਸ਼ਨਲ ਲੈਵਲ ਤੇ ਆਪਣੇ ਸਵਰਨਕਾਰ ਸੰਘ ਦੇ ਪ੍ਰਧਾਨ ਨੇ, ਉੱਥੇ ਹੀ ਉਹਨਾਂ ਨੇ ਸ਼ਹਿਰ ਦੇ ਅੰਦਰ ਇੱਕ ਵੱਖਰੀ ਪਹਿਚਾਣ ਬਣਾਈ ਹੈ, ਜਿਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਐਮਐਲਏ ਸ਼ੈਰੀ ਕਲਸੀ ਜੀ ਨੇ ਸਹੀ ਚੋਣ ਕੀਤੀ ਹੈ ਔਰ ਹੁਣ ਲੋਕਾਂ ਦੇ ਕੰਮ ਜਿਹੜੇ ਆ ਉਹ ਬਿਲਕੁਲ ਰਫ਼ਤਾਰ ਨਾਲ ਹੋਣਗੇ ਔਰ ਵਧੀਆ ਹੋਣਗੇ। ਧੰਨਵਾਦ।